ਤੇ ਬਿਲਕੁਲ ਨਹੀਂ ਸੀ, ਸ਼ੈਤਾਨ ਨਹੀਂ ਸੀ ਹੈਗਾ।
ਇਹ ਸ਼ੈਤਾਨ ਨਹੀਂ ਹੈ ਤੇ ਫਿਰ ਪਤਾ ਨਹੀਂ ਦੁਨੀਆ 'ਚ ਕੋਈ ਸ਼ੈਤਾਨ ਨਹੀਂ ਹੈ।
ਇਹ
Kapil Sharma ਦੀ ਮਾਂ ਨੇ ਲੁੱਟੀ ਮਹਿਫਿਲ, ਅਕਸ਼ੇ ਦੇ ਨਾਲ ਰੱਜ ਕੇ ਕੀਤੀ ਮਸਤੀ, ਕਾਮੇਡੀਅਨ ਦੇ ਖੋਲੇ ਰਾਜ਼।
ਤੇ ਬਿਲਕੁਲ ਨਹੀਂ ਸੀ, ਸ਼ੈਤਾਨ ਨਹੀਂ ਸੀ ਹੈਗਾ।
ਇਹ ਸ਼ੈਤਾਨ ਨਹੀਂ ਹੈ ਤੇ ਫਿਰ ਪਤਾ ਨਹੀਂ ਦੁਨੀਆ 'ਚ ਕੋਈ ਸ਼ੈਤਾਨ ਨਹੀਂ ਹੈ।
ਇਹ
ਕਾਮੇਡੀਅਨ Kapil Sharma ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਬਹੁਤ ਵੀਡੀਓ ਸਾਂਝੀਆਂ ਕਰਦੇ ਹਨ। ਇੱਕ ਵੀਡੀਓ ਦਾ Kapil Sharma show ਦੀ ਉਹਨਾਂ ਨੇ ਸਾਂਝੀ ਕੀਤੀ। ਇਸ ਵੀਡੀਓ ਦੇ ਵਿੱਚ ਕਪਿਲ ਦੇ ਮਾਂ ਜਨਕ ਰਾਣੀ ਅਕਸ਼ੇ ਦੇ ਨਾਲ ਕਪਿਲ ਦੀ ਬਚਪਨ ਦੀਆਂ ਹਰਕਤਾਂ ਬਾਰੇ ਦੱਸ ਰਹੇ ਹਨ। ਵੀਡੀਓ ਦੇ ਵਿੱਚ ਅਕਸ਼ੇ ਤੇ ਕਪਿਲ ਦੀ ਮਾਂ ਸਭ ਤੋਂ ਪਹਿਲਾਂ ਪੰਜਾਬੀ ਦੇ ਵਿੱਚ ਗੱਲ ਕਰਦੇ ਹਨ। ਕਪਿਲ ਦੀ ਮਾਂ ਤੇ ਅਕਸ਼ੇ ਦੀ ਪੰਜਾਬੀ ਟਿਊਨਿੰਗ ਕਾਫੀ ਚੰਗੀ ਲੱਗ ਰਹੀ ਹੈ। ਪਹਿਲਾਂ ਉਹ ਕਹਿੰਦੀ ਹੈ ਕਿ ਕਪਿਲ ਬਚਪਨ 'ਚ ਬਹੁਤ ਸ਼ੈਤਾਨ ਨਹੀਂ ਸੀ। ਅਕਸ਼ੇ ਨੇ ਟੋਕਿਆ ਤੇ ਕਿਹਾ, ਜੇਕਰ ਉਹ ਸ਼ੈਤਾਨ ਨਾ ਹੁੰਦਾ ਤਾਂ ਦੁਨੀਆ 'ਚ ਕੋਈ ਵੀ ਸ਼ੈਤਾਨ ਨਹੀਂ ਹੈ। ਇਸ ਤੋਂ ਬਾਅਦ ਕਪਿਲ ਦੀ ਮਾਂ ਨੇ ਕਾਮੇਡੀਅਨ ਦੇ ਬਚਪਨ ਦੀਆਂ ਗੱਲਾਂ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ। ਸ਼ੁਰੂ ਦੇ ਵਿੱਚ Akshay Kumar ਨੇ ਕਪਿਲ ਦੀ ਮਾਂ ਨੂੰ ਪੁੱਛਿਆ ਕਿ ਉਸਨੇ ਕਦੇ ਉਸਨੂੰ ਕਿਹਾ ਕਿ ਉਹ ਮਹਿਮਾਨ ਨੂੰ ਹਸਾਣ। ਇਸ ਦੇ ਜਵਾਬ ਦੇ ਵਿੱਚ ਉਹਨਾਂ ਨੇ ਕਿਹਾ ਕਿ ਕਪਿਲ ਬਚਪਨ ਦੇ ਵਿੱਚ ਸ਼ਰਾਰਤੀ ਨਹੀਂ ਸੀ। Akshay Kumar ਨੇ ਇਹ ਸੁਣ ਕੇ ਹੈਰਾਨ ਹੋ ਗਏ। ਫਿਰ ਕਪਿਲ ਦੀ ਮਾਂ ਨੂੰ ਕਹਿੰਦੇ ਹਨ, ਜੇਕਰ ਇਹ ਸ਼ੈਤਾਨ ਨਹੀਂ ਹੈ ਤਾਂ ਦੁਨੀਆ ਦੇ ਵਿੱਚ ਕੋਈ ਵੀ ਸ਼ੈਤਾਨ ਨਹੀਂ ਹੈ। ਇਹ ਸੁਣ ਕੇ ਕਪਿਲ ਦੀ ਮਾਂ ਤੇ ਕਪਿਲ ਦੋਵੇਂ ਜਾਣੇ ਹੱਸਣ ਲੱਗ ਪਏ। ਫਿਰ Kapil Sharma ਦੀ ਮਾਂ ਨੇ ਉਸ ਘਟਨਾ ਬਾਰੇ ਦੱਸਿਆ ਜਦੋਂ ਕਪਿਲ ਆਪਣੇ ਬਚਪਨ ਦੇ ਵਿੱਚ ਇੱਕ ਰਿਹਾਇਸ਼ੀ ਕੁਆਟਰ ਨੂੰ ਰਾਤ ਦੇ ਵਿੱਚ ਆਪਣੇ ਗੁਆਂਢੀਆਂ ਦੇ ਘਰ ਸਾਹਮਣੇ ਪੌੜੀ ਰੱਖਦਾ ਹੈ ਤੇ ਜਦੋਂ ਉਹ ਸਵੇਰੇ ਉੱਠਦਾ ਸੀ ਤਾਂ ਉਸ ਨੂੰ ਡਰ ਲੱਗਦਾ ਸੀ ਕਿਸੇ ਨੇ ਜਾਦੂ ਦੇ ਨਾਲ ਰੱਖ ਦਿੱਤੀ। ਹੋਰ ਕੀ ਗੱਲਾਂ ਬਾਤਾਂ ਕੀਤੀਆਂ ਦੋਵਾਂ ਨੇ, ਤੁਸੀਂ ਵੀ ਸੁਣੋ।
ਜਦੋਂ ਇਹ ਛੋਟਾ ਸੀ, ਜਦੋਂ ਪੜੋਸੀ ਆਂਦੇ ਸੀ, ਤੁਸੀਂ ਕਹਿੰਦੇ ਸੀ ਹਾਂ ਬਈ ਇਹਨਾਂ ਨੂੰ ਹਸਾ?
ਤੇ ਬਿਲਕੁਲ ਨਹੀਂ ਸੀ, ਸ਼ੈਤਾਨ ਨਹੀਂ ਸੀ ਹੈਗਾ।
ਇਹ ਸ਼ੈਤਾਨ ਨਹੀਂ ਹੈ ਤੇ ਫਿਰ ਪਤਾ ਨਹੀਂ ਦੁਨੀਆ 'ਚ ਕੋਈ ਸ਼ੈਤਾਨ ਨਹੀਂ ਹੈ।
ਇਹ ਐਸਾ ਕੀਆ ਕਰਤਾ ਥਾ, ਇਸ ਲੋਕਾਂ ਦੇ ਜਿਨ ਜੇ ਸਾਡੇ ਵੀਹ ਕੁਆਟਰ ਸੀਗੇ ਲੈਣ ਸਿਰ ਤੇ, ਸਾਡਾ ਇੱਕ ਕੁਆਟਰ ਛੱਡ ਕੇ ਪੰਜ ਨੰਬਰ ਤੇ ਬਾਕੀ ਸਭ ਦੇ ਅੱਗੇ ਪੁੜੀਆਂ ਰੱਖ ਦਿੰਦੇ ਦਰਵਾਜ਼ਿਆਂ ਦੇ ਵਿੱਚ।
ਆਹੋ।
ਰਾਤ ਨੂੰ ਰੱਖ ਹੁੰਦਾ ਸੀ ਵੀ ਉਸ ਉਸੇ ਬੋਲਦੀਆਂ ਉੱਠ ਕੇ ਕਿ ਕਿਹੜਾ ਮਰ ਗਿਆ, ਟੂਣਾ ਕਰ ਗਿਆ। ਤੇ ਮੈਂ ਇਹਨੂੰ ਬਹੁਤ ਗੁੱਸਾ ਚੜ੍ਹਦਾ ਸੀ ਵੀ ਮੇ- ਮੇਰਾ ਬੱਚਾ ਕਰਦਾ ਤੇ ਇਹ ਮੈਨੂੰ ਪਤਾ ਸੀਗਾ। ਤੇ
ਡੈਡੀ ਫਿਲਮ ਕਿਹੜੀ ਦਿਖਾਉਣ ਲੈ ਗਏ ਤੁਹਾਨੂੰ, ਉਹ ਤੇ ਦੱਸੋ ਜਰਾ ਭਾਈ ਨੂੰ।
ਮੈਂ ਤੁਲਸੀ ਤੇਰੇ ਆਂਗਣ ਕੀ।
ਤੁਹਾਡੇ ਮਨ 'ਚ ਕੀ ਆਇਆ ਸੀ ਉਦੋਂ ਪਹਿਲੀ ਵਾਰੀ ਸਿਨੇਮੇ 'ਚ ਗਏ ਨਾ ਤੁਸੀਂ?
ਮੇਰੇ ਮਨ ਮੇ ਇਹ ਹੈ ਵੀ ਇਹ ਬਹੁਤ ਸੁੰਦਰ ਨੇ, ਮੈਂ ਇਤਨੀ ਸੁੰਦਰ ਨਹੀਂ ਸੀ। ਤੇ ਮੈਨੂੰ ਇਤਨਾ ਡਰ ਲੱਗਦਾ ਸੀ ਵੀ ਹੋ ਨਾ ਸਕੇ ਕਿਤੇ ਹਨੇਰੇ 'ਚ ਮੈਨੂੰ ਲਈ ਜਾਂਦੇ ਆ, ਕਿਤੇ ਧੱਕਾ ਦੇ ਕੇ ਮਾਰ ਹੀ ਨਾ ਦੇਣ।